ਕਾਂਗਰਸ ਵੇਖ ਲਈ, ਅਕਾਲੀ ਵੇਖ ਲਏ, ਬੀਜੇਪੀ ਵੇਖ ਲਈ। ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਾ ਕਿ ਉਹਨਾਂ ਦਾ ਬਚਾਅ ਕਰਨ। ਔਰ ਮੈਨੂੰ ਖੁਸ਼ੀ ਵੀ ਹੈ ਵੀ ਅੱਜ ਦੇ ਸਮੇਂ ਜਿਹੜੇ ਜਿਹੜੇ ਪਰਿਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਬੀਜੇਪੀ ਨੇ ਉਦੋਂ ਉਹਨਾਂ ਨੂੰ ਵਰਤਿਆ ਇਹ ਵੀ ਸੀਟ ਤੇ ਇੱਥੇ ਕਾਂਗਰਸ ਦੀ ਸਰਕਾਰ ਹੈ, ਜਿੱਤੀ ਸਾਡੇ ਕੋਲ ਜਾਣੀ ਨਹੀਂ ਤੇ ਇਹਨੂੰ ਲਾ ਦਿਓ। ਬਹੁਤ ਵਧੀਆ ਲੱਗ ਰਿਹਾ ਜੀ। ਕਈ ਪਰਿਵਾਰ ਕੋਈ ਬੀਜੇਪੀ ਦੇ, ਕੋਈ ਕਾਂਗਰਸ ਦੇ ਛੱਡ ਕੇ ਆਏ ਨੇ ਔਰ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਸੋਚ ਨਾਲ ਰਲ ਰਹੇ ਨੇ। ਜਿਹੜੇ ਅਸੀਂ ਕੰਮ ਕਰ ਰਹੇ, ਜਿਹੜੀ ਸੋਚ ਜਿਹੜੀ ਹੈ ਪੈਦਾ ਕੀਤੀ ਹੈ, ਉਹਦੇ ਨਾਲ ਆ ਕੇ ਇਹ ਲੋਕ ਕੰਮ ਕਰਨਾ ਚਾਹੁੰਦੇ।
ਸਰ, ਪਹਿਲੇ ਦਿਨ ਜੋ ਹਾਲਾਤ ਸੀਗੇ ਇਲੈਕਸ਼ਨ ਦੇ ਦੌਰਾਨ ਔਰ ਅੱਜ ਦੇ ਜਿਹੜੇ ਹਾਲਾਤ ਨੇ, ਕੀ ਫਰਕ ਦੇਖਣ ਨੂੰ ਮਿਲਿਆ?
ਮੈਨੂੰ ਤੇ ਜੀ ਜ਼ਮੀਨ ਅਸਮਾਨ ਦਾ ਫਰਕ ਨਜ਼ਰ ਆ ਰਿਹਾ ਔਰ ਲੋਕਾਂ ਦਾ ਬੇਤਹਾਸ਼ਾ ਪਿਆਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਮੈਂ ਰਿਣੀ ਆ ਔਰ ਮੈਂ ਇਹੋ ਬੇਨਤੀ ਕਰਦਾ, ਕਾਂਗਰਸ ਵੇਖ ਲਈ, ਅਕਾਲੀ ਵੇਖ ਲਏ, ਬੀਜੇਪੀ ਵੇਖ ਲਈ, ਇਹ ਵੋਟ ਜਿਹੜੀ ਹੈ ਮਤ ਦਾ ਦਾਨ ਹੈ। ਜੇ ਤੇ ਇਹਨੂੰ ਸਹੀ ਤਰੀਕੇ ਨਾਲ ਵਰਤਾਂਗੇ ਤੇ ਵਾਕਿਆ ਹੀ ਆਉਣ ਵਾਲੇ ਸਮੇਂ ਨੂੰ ਜਿਹੜਾ ਇਹ ਸਾਡੇ ਏਰੀਏ ਦਾ ਵਿਕਾਸ ਹੋਊਗਾ, ਤੇ ਜੇ ਫਿਰ ਅੱਗੇ ਵਾਂਗੂ ਆਪਾਂ ਐਕਟਰਾਂ ਵਾਂਗੂ ਵਰਤ ਲਈ ਜਾਂ ਸਾਨੂੰ ਉਲਝਾਇਆ ਗਿਆ ਜਾਤ ਪਾਤ ਧਰਮ ਪੰਥ ਦੇ ਨਾਂ ਤੇ, ਅਸੀਂ ਹਰ ਜਾਤ ਪਾਤ ਧਰਮ ਪੰਥ ਦਾ ਸਤਿਕਾਰ ਕਰਦੇ, ਪਰ ਜਿਹੜੀ ਸਿਆਸਤ ਹੈ ਉਹ ਇੱਕ ਅਲੱਗ ਹੈ। ਸਿਆਸਤ ਜਿਹੜੀ ਹੈ ਕੰਮ ਵਾਲਾ ਬੰਦਾ ਜਿਹੜਾ ਹੋਵੇ ਉਹਨੂੰ ਮੌਕਾ ਮਿਲਣਾ ਚਾਹੀਦਾ ਹੈ, ਕਿਉਂਕਿ ਬੀਜੇਪੀ ਵੇਖੀ ਹੈ ਕਿੱਥੋਂ ਦਾ ਚਾਰ ਸੌ ਦਾ ਸਿਲੰਡਰ ਅੱਜ ਕਿਸ ਰੇਟ ਤੇ ਪਹੁੰਚਿਆ, ਪੈਟਰੋਲ ਦਾ ਰੇਟ ਕੀ ਹੈ, ਮਹਿੰਗਾਈ ਦੀ ਦਰ ਦਿਨੋਂ ਦਿਨ ਵਧੀ ਹੈ, ਘਟੀ ਨਹੀਂ। ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਨਾ ਕਿ ਉਹਨਾਂ ਦਾ ਬਚਾਅ ਕਰਨ ਦੀ। ਸੋ ਆਮ ਆਦਮੀ ਪਾਰਟੀ ਹੈ, ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ, ਬਿਜਲੀ ਬਿੱਲ ਕੋਸ਼ਿਸ਼ ਕਰ ਰਹੀ ਹੈ ਵੀ ਇਹਨਾਂ ਦੇ ਟੈਕਸ ਦਾ ਪੈਸਾ ਇਹਨਾਂ ਨੂੰ ਰਾਹਤ ਮਿਲੇ।
ਸਵਰਨ ਸਲਾਰੀਆ ਜੀ ਜਿਹੜੇ ਆ ਤੋਂ ਆਮ ਆਦਮੀ ਪਾਰਟੀ ਵਿੱਚ ਆਏ ਨੇ, ਕਿੰਨਾ ਕੁ ਬਲ ਮਿਲਿਆ ਜੀ ਆਮ ਆਦਮੀ ਪਾਰਟੀ?
ਦੇਖੋ ਜੀ, ਮੈਂ ਉਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਮੈਨੂੰ ਖੁਸ਼ੀ ਵੀ ਹੈ ਵੀ ਅੱਜ ਦੇ ਸਮੇਂ ਜਿਹੜੇ ਜਿਹੜੇ ਪਰਿਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ, ਅਸੀਂ ਸਦਾ ਰਿਣੀ ਆ ਉਹਨਾਂ ਦੇ, ਕਿਉਂਕਿ ਇਸ ਸਮੇਂ ਤੇ ਉਹਨਾਂ ਦਾ ਨਾਮ ਹੀ, ਉਹਨਾਂ ਦੀ ਸ਼ਖਸੀਅਤ ਵੀ ਬੜੀ ਮਿਹਨ ਆ, ਕਿਉਂਕਿ ਉਹਨਾਂ ਨੇ ਐਮਪੀ ਦੀ ਇਲੈਕਸ਼ਨ ਉਸ ਸਮੇਂ ਲੜੀ ਸੀ ਜਦੋਂ ਇੱਕ ਬਾਈ ਇਲੈਕਸ਼ਨ ਸੀ ਔਰ ਬੀਜੇਪੀ ਨੇ ਉਦੋਂ ਉਹਨਾਂ ਨੂੰ ਵਰਤਿਆ ਇਹ ਵੀ ਸੀਟ ਤੇ ਇੱਥੇ ਕਾਂਗਰਸ ਦੀ ਸਰਕਾਰ ਹੈ, ਜਿੱਤੀ ਸਾਡੇ ਕੋਲ ਜਾਣੀ ਨਹੀਂ ਤੇ ਇਹਨੂੰ ਲਾ ਦਿਓ। ਜਿਹੜਾ ਬੰਦਾ ਉਸ ਟਾਈਮ ਖੜਿਆ ਉਹਨੂੰ ਵਰਤ ਕੇ ਸਾਈਡ ਤੇ ਕਰਨ ਦਾ ਜਿਹੜਾ ਇਹਨਾਂ ਨੇ ਮਾਹੌਲ ਬਣਾਇਆ, ਪਰ ਅੱਜ ਉਸ ਦੀ ਮਿਹਨਤ ਨੂੰ, ਉਸਦੇ ਉਹਦੇ ਨਾਲ ਹੋਏ ਧੋਖੇ ਨੂੰ ਵੇਖ ਕੇ ਆਮ ਆਦਮੀ ਪਾਰਟੀ ਜਦੋਂ ਉਹਨਾਂ ਨੇ ਜੁਆਇਨ ਕੀਤੀ ਹੈ, ਇਸ ਪਾਰਟੀ ਦੇ ਵਿੱਚ ਕੰਮ ਦਾ ਮੁੱਲ ਹੈ। ਜਿਹੜਾ ਬੰਦਾ ਕੰਮ ਕਰੂਗਾ, ਕੋਈ ਸਿਫਾਰਸ਼ ਨਹੀਂ ਹੈ ਕਿਸੇ ਦੀ, ਕੰਮ ਵਾਲਾ ਬੰਦਾ ਦਿਨੋਂ ਦਿਨ ਤਰੱਕੀ ਕਰੂਗਾ।